ਲਓ ਜੀ ਬਾਈ ਮੌਸਮ ਹੋ ਗਿਆ ਬਹੁਤ ਖਰਾਬ। ਜੀਰੀਆਂ ਵਾਸਤੇ ਨਿਰਾ ਨੁਕਸਾਨ ਹੈ ਬਾਈ। ਜੀ ਬਾਈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਜੱਗਾ ਕਹਿੰਦਾ ਮਾਸੜ ਕੇ ਸ਼ਰਤ ਲੱਗੀ ਵੀ ਹੈ।
ਹਾਂਜੀ।
ਵੀ ਮੀਂਹ ਪੈਣਾ ਨਹੀਂ ਹੈਗਾ ਮਹਾ ਪੈ ਜਾਣਾ।
ਪੈ ਜਾਣਾ।
ਹਾਂ।
ਮੈਂ ਤਾਂ ਹੀ ਨਾ ਅੱਠ ਵਜੇ ਕੱਖ ਵੱਢਣਾ ਮੈਨੂੰ ਵੱਢਣ ਦੇਣੇ ਕਿ ਮੈਂ ਤਾਂ ਹੀ ਮੀਂਹ ਪਵਾ ਦੇਣਾ।
ਉਹ ਨਹੀਂ ਪੈਂਦਾ ਯਾਰ। ਨਹੀਂ ਪੈਂਦਾ
ਜੱਗੇ ਸ਼ਰਤ ਲਾ ਲਾ ਮੀਂਹ ਪੈ ਜਾਣਾ।
ਮੀਂਹ ਦਾ ਪੈ ਗਿਆ।
ਇਹ ਤੇਰਾ ਭੁਲੇਖਾ ਏ।
ਮੀਂਹ ਤਾਂ ਮੈਂ ਪਵਾ ਦੇਣਾ ਇਹ ਆ ਦੇਖਾਂ ਮੀਂਹ ਪੈਣ ਲੱਗਿਆ ਹੁਣ।
ਲਓ ਜੀ ਬਾਈ ਹੋਏਗੀ ਕਿਰਪਾ ਮੀਂਹ ਪੈ ਗਿਆ। ਜੱਗਾ ਪਾਰਟੀ ਦੇਣ ਦਾ ਹੱਕਦਾਰ ਹੋ ਗਿਆ ਹੁਣ।
ਹਾਂ ਹੋ
ਬਾਈ ਜਿੱਤ ਗਿਆ। ਜਿੱਤ ਗਿਆ?
ਕਾ ਜਾਣਾ ਕਾ ਜਾਣਾ
ਗਿਆ ਹੋ ਗਿਆ ਹੋ ਗਿਆ। ਚੱਲ ਮੀਂਹ ਮੀਂਹ ਚੱਲ ਮੇਰੇ ਭਾਵੇਂ ਦਾ।
ਆਰਡਰ ਕਰ ਦਵਾਂ ਬਾਈ।
ਤੇ ਉਹਦੇ ਨਾਲ
ਨਹੀਂ ਹੁਣ ਦੋ ਜਣੇ ਭੇਜੋਗੇ ਤੂੰ ਇਕੱਲਾ ਹੀ ਜਾ ਕੇ ਲਿਆ।
ਨੰਬਰ ਹੈਗਾ।
ਨਾ ਐ ਕਿਵੇਂ ਕੱਲਾ ਲਿਆ ਸਾਰੇ ਰਲ ਕੇ ਭੇਜੋਗੇ
ਤੂੰ ਐਂ ਕਰ ਐ ਕੱਪੜੇ ਖੋਲ ਦੇ ਸਰਵਿਸ ਵਾਲੇ ਪਾ ਲੈ ਜਾ ਮੋਟਰ
ਸਭ ਕੁਝ ਹੈਗਾ।
ਇਹ ਵਰਦੀ ਉਰੀ ਰੱਖੀ ਦੀ ਆ
ਹਾਂ ਜਾਂ ਭੇਜ ਕੇ ਇਹਨਾਂ ਨੂੰ ਖੋਲ ਦੇ ਹੁਣ ਆ ਕੇ ਪਾ ਲਈ।
ਤੂੰ ਆਰਡਰ ਦੇ ਰਹੇ ਮੈਂ ਫੜ ਲਿਆਂਦਾ ਚੱਲ ਠੀਕ ਨੀ ਬਾਈ ਇਹ ਤਾਂ ਆਰਡਰ ਦੁਬਾਰੇ ਮੈਂ ਫੜ ਲਿਆਉਂਦਾ।
ਚੱਲ ਤੂੰ ਫੜ ਲਿਆ।
ਚੱਲ ਕਹਿ
ਫੜ ਲਿਆ ਜਾ ਚੱਲ।
ਚਾਵਾਂ ਭਿੱਜ ਗਈ ਜਾਵਾਂ। ਕਰ ਫੋਨ।
ਕਰਤਾ ਲਾ ਲੱਕੀ ਨੂੰ ਫੋਨ ਕਿਆ ਲਿਆਉਣਾ ਸਮੋਸੇ ਲਿਆਉਣੇ।
ਕਰ ਹੁਣ ਫੋਨ।
ਨਾ ਸਮੋਸੇ ਆਲੂ ਚ ਲੱਗ ਹੋਏ ਤੂੰ ਲੱਗੋ ਬ੍ਰੈਡ ਫਿਰ ਸਿੱਧਾ ਖਾ ਹੋ ਜਾਂਦਾ।
ਹਾਂ ਜੱਗਾ ਸ਼ਰਤ ਹਾਰ ਗਿਆ ਹੁਣ।
ਬ੍ਰੈਡ ਖਾਣਾ 5 ਰੁਪਏ ਮਹਿੰਗਾ ਹੀ ਆ ਤਾਂ ਗਿਆ।
ਉਹ ਨਹੀਂ ਮਹਿੰਗਾ ਨਹੀਂ।
ਹਾਂ ਡੇਢ ਡੇਢ ਮੰਗਾ ਲਿਆ ਭਾਈ ਜ਼ਿਆਦਾ ਕਰ।
ਬਾਈ ਮੀਂਹ ਪੂਰਾ ਫੁੱਲ। ਜੱਗੇ ਬਾਈ ਤੇਰੇ ਗਾਣੇ ਮੀਂਹ ਪੈ ਵੀ ਨਹੀਂ ਸਕਦਾ। ਕਬਰੇ ਤੁਸੀਂ ਉਹ ਰੋਕਿਆ ਪਿਆ ਏ।
ਪੂਰੀ ਇੱਕ ਲੱਤ ਆਸਰੇ ਖੜਾ ਮੇਰੇ ਹਿਸਾਬ ਨਾਲ ਉਹ ਘਰ ਤਾਂ ਹੀ ਨਹੀਂ ਆਇਆ ਉਹ ਕਹਿੰਦਾ ਜੀ ਲੱਤ ਥੱਲੇ ਤਾਂ ਵੀ ਆ ਜਾਣਾ ਪੁੱਛ ਜਾ।
ਲੈ ਬਹੁਤ ਲੰਘ ਗਿਆ ਉਹ ਦੇਖ। ਪੈਣੀ ਲੰਘ ਗਿਆ। ਪੈਣੀ ਨੂੰ ਨਹੀਂ ਸੁਰਤਾ ਨੂੰ ਗਿਆ ਜੱਗੇ ਉਹਦੇ ਕਿਹੜੇ ਹਿਸਾਬ ਨਾਲ।
ਲੱਕੀ ਨੂੰ ਫੋਨ ਕਰਕੇ ਕਰ ਦੋ ਆਪਣੇ
ਲਓ ਜੀ ਬਾਈ ਫੋਨ ਲੈਣ ਆਏ ਆ ਜੀ। ਹਾਂਜੀ ਵੀਰ ਜੀ ਕੱਢ ਦੋ। ਹਾਂ ਵਿੰਦਰ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਮਾਡਲ ਲੈਣਾ?
ਦੇਖਦੇ ਹਾਂ ਹੁਣ।
ਹੈਂ? ਕਿਹੜਾ ਮਾਡਲ ਹੈ ਵੀਰ ਜੀ ਦੱਸਿਓ ਮਾੜਾ ਜਿਹਾ।
Redmi 13 5G ਵੀਰੇ ਨਵਾਂ ਆਇਆ।
ਲਓ ਜੀ ਕਹਿੰਦੇ ਮੌਸਮ ਹੋ ਗਿਆ ਬਾਈ ਬਹੁਤ ਜ਼ਿਆਦਾ ਖਰਾਬ। ਰੱਬ ਨੇ ਉਹੀ ਕੰਮ ਕਰਤਾ। ਜੀਰੀਆਂ ਪੂਰੀਆਂ ਨਸਾਰੇ ਪਰ। ਹਵਾ ਇਹੋ ਜਿਹੀ ਚੱਲੀ ਆ ਬਾਈ। ਇੱਕ ਵਾਰ ਤੁਹਾਨੂੰ ਜੀਰੀ ਦੇ ਕੋਲ ਜਾ ਕੇ ਦਿਖਾਉਂਦੇ ਆ। ਹਾਂ ਹਾਂ।
ਬਹੁਤ ਤੇਜ਼ ਹਵਾ ਬਾਈ
ਕਰਤਾ ਕੰਮ ਉਹੀ ਰੱਬ ਨੇ। ਕਿਹਨੂੰ ਫੋਨ ਲਾਇਆ?
ਪੂਰੀ ਨੂੰ। ਪੂਰੀ ਦਾ ਦਿਲ ਘਟਦਾ ਹੋਣਾ ਮੱਕੀ ਬਾਹਰ
ਪੂਰੀ ਨੂੰ ਬਾਈ ਫੋਨ ਲਾਇਆ ਏ ਪੂਰੀ ਬਾਈ ਦੀ ਬਾਈ ਮੱਕੀ ਖੇਤ ਮਾ ਵੀ ਜੇ ਚ-
ਮੈਂ ਚਕਾ ਦਿੰਦੇ ਆ ਭਾਈ ਇਹ ਚੱਕਣੀ ਆ
ਫੇਰ ਉਹਨੂੰ ਪੁੱਛ ਲੈਂਦੇ ਆ। ਬਾਕੀ ਜਗੇ ਆਹ ਕੰਡੀਸ਼ਨ ਆ ਰੇ ਜੀਰੀ ਦੀ ਆਪਣੀ ਦੀ।
ਆਹ ਚੀਜ਼ ਆਹ ਚੀਜ਼ ਵੱਜਦੀ ਆ ਨਾ ਇੱਕ ਦੂਏ ਨਾਲ ਐ।
ਹੂੰ ਇਹ ਮੁੜੀ ਚਾਹੀਦੀ ਹੈ।
ਹੂੰ
ਫਿਰ ਮੌਸਮ ਨੂੰ ਕਿਆ ਹੋ ਗਿਆ ਅੱਜ? ਬੱਲੇ ਬੱਲੇ ਬਾਈ ਜਿਹਨੂੰ ਕਹਿੰਦੇ ਆ ਫੁੱਲ ਡਰਾਵਨਾ ਉਹ ਮੌਸਮ ਹੈ। ਇੱਕ ਘੰਟਾ ਹੋ ਗਿਆ ਲਗਾਤਾਰ ਹਵਾ ਚੱਲਦੀ ਨੂੰ। ਖੇਤ ਰਹੇ ਹਨ ਵਿੱਚੇ ਚੱਲੇ ਬਾਈ। ਜੱਗਾ ਕਹਿੰਦਾ ਪੰਜ ਕੁ ਦਿਨ ਮਿਲ ਜਾਂਦੇ ਨਾ।
ਪੰਜ ਛੇ ਦਿਨ ਚ ਮੁੜ ਗਈ ਸੀ
ਮੁੜ ਗਈ ਦੀ ਤਕਰੀਬਨ। ਆਹਾ ਬਾਈ ਜਿਹੜਾ ਬੀਜ ਆ ਨਾ ਬਿੰਦਰ ਬਾਈ ਵਾਲਾ ਇਹ ਅਰਜਨ 110 ਹੈ। ਇਹ ਸੁਪਰੀਮ ਨਹੀਂ ਹੈਗਾ ਜੱਗੇ। ਇਹ ਅਰਜਨ ਆ ਬਾਈ 110 ਬੀਜ ਦਾ ਨਾਮ। ਇਹਨੂੰ ਵੀ ਸੀ ਫਲੈਟ ਪੈ ਗਈ ਦੀ ਬਾਈ। ਜੱਗੇ ਇਹਨੂੰ ਵੀ ਪੈ ਗਈ ਦੀ ਮਹਿਕ ਵਾਲੀ ਨੂੰ ਇਹਨੂੰ ਵੀ ਨਹੀਂ ਸਪਰੇਅ ਹੋਈ। ਹੁਣ ਹੈਂ?
ਆ ਕਿਆ ਚੱਕਰ ਆ ਅਲੱਗ ਅਲੱਗ ਮੈਂ ਤੇਰਾ ਹੋਰ ਲੱਗਿਆ
ਨਾ ਬੀਜ ਤਾਂ ਉਹੀ ਤਕੜਾ ਹੈ ਨਾ।
ਇਹ ਕਿਆ ਚੱਕਰ ਆ?
ਧਰਤੀ ਦਾ ਫਰਕ ਹੈ। ਉਹ ਉਹਦਾ ਗਿਆ ਪਿਆ ਹੋਣਾ ਖੇਤ ਨੂੰ ਉਧਰੇ ਦੇਖਦੇ ਜਾ ਕੇ। ਹਾਂ। ਟਰਾਲੀ ਤਾਂ ਉੱਥੇ ਸੁੱਕੇ ਵਾਲੀ ਖੜੀ ਹੈ ਕਹਿੰਦਾ।
ਆਂਦੀ ਤਾਂ ਮੈਂ ਭਾਵੇਂ ਡੋਲੇ ਚ ਵੀ ਮੇਰੇ ਵਾਲੀ ਮੈਂ ਕਿਹਾ ਵਾ ਉਹਨੂੰ ਪਰ ਹੁਣ ਨਾਲ ਚਕਾਉਂਗੇ ਸੀ ਐਂ ਤਾਂ ਆ ਤਾਂ ਜਾਵੇ।
ਹੂੰ।
ਪੰਡਾ ਪਾ ਪਾ ਕੇ ਚਾਰ ਜਣੇ ਲੱਦ ਲੋ ਨੇ ਕਿੰਨੀ ਕਾ।
ਕਿੰਨੀ ਕੁ ਹੋਣੀ? 2-4 ਕੁਇੰਟਲ ਹੋਣੀ ਪੰਜ ਹੋਣੀ।
ਆਰਾਮ ਨਾਲ ਵਿੱਚ ਵਾੜ ਲੂੰਗੇ। ਹੁਣ ਜੇ ਆਊਗਾ ਭਾਈ ਤਾਂ ਹੀ ਆ
ਲੈ ਹੁਣ ਦੇਖ ਭਾਈ ਜੀ ਦੀ ਕਿਆ ਕਿਹੜੀ ਕੰਡੀਸ਼ਨ ਪਰ ਆ। ਹੈਂ?
ਖੜੀ ਆ ਜਰੀ ਸਿੱਧੀ ਮੇਰੇ ਮੰਗਣਾ।
ਹੈਂ? ਆ ਦੇਖੋ ਬਾਈ ਜਿਹੜੀ ਆ ਚੀਜ਼ ਹੈ ਨਾ ਬਾ ਬੂਰ ਦਾ ਝੜਨੇ ਦਾ ਰਿਸਕ ਹੁੰਦਾ ਹੋਰ ਤਾਂ ਕੋਈ ਚੱਕਰ ਨਹੀਂ।
ਆ ਦੇਖ।
ਹੈਂ? ਸਿੱਧੀ ਖੜੀ ਹੈ।
ਦੇਖੋ ਰਿਆ
ਹਾਂ।
ਕਿੰਨੇ ਦਾਣੇ ਗਏ ਆ ਗਿਆ ਆ ਗਿਆ ਆ ਵੀ ਗਿਆ ਆ ਵੀ ਗਿਆ ਆ ਵੀ ਗਿਆ।
ਹਾਂ। ਇਹ ਇਹ ਬੋਦੇ ਹੋਲੇ।
ਆ ਇਹ ਖਦੇ ਚ ਚੌਲ ਥੋੜੀ ਪੈਣਾ ਹੁਣ ਲੈ।
ਹਾਂ, ਇਹ ਪਹਿਲਾਂ ਵਾਲੀ ਨੇਰੀ ਦਾ ਕੰਮ ਹੈ।
ਇਹ ਪਹਿਲਾਂ ਵਾਲੀ ਨੇਰੀ ਦਾ ਕੰਮ ਆ, ਹੁਣ ਵਾਲੀ ਨੇਰੀ ਦਾ ਵੀ ਆ ਦੇਖ ਆ ਦੇਖ ਆ ਵੀ। ਆ ਇਹ ਕਿਉਂਕਿ ਸਮਾਂ ਗਲਤ ਆ।
ਐਤਕੀ ਉਹ ਕੰਮ ਹੋ ਗਿਆ ਇਹ ਨਹੀਂ ਅੱਗੇ ਪਹਿਲਾਂ ਹੱਲੇ ਝੋਲੇ ਆ ਜਾਂਦੇ ਤੇ।
ਹਾਂ ਪਹਿਲਾਂ। ਹੁਣ ਨਿਸਰ ਦਾ ਹੁਣ ਇਹ 90% ਗਈ।
ਨਾ ਨਿਸਰ ਕਿੰਨੇ ਪਰਸੈਂਟ ਗਈ ਇਹ? ਹਾਂ?
90% ਨਿਸਰ ਕੀ ਨਿਸਰ ਦੇ ਬਿਨਾਂ ਤਾਂ ਕੋਈ ਬੱਲੇ ਠੀਕ ਆ ਜੀਰੀ ਤਕੜੀ ਆ।
ਨਾ ਹੁਣ ਦੱਸ ਖੇਤ ਮਾੜਾ ਲੱਗਦਾ। ਹੁਣ ਤਾਂ ਬਰਾਬਰ ਆ ਗਈ।
ਹਾਂ ਹਾਂ।
ਉਹ ਇੱਕ ਉਦਾਂ ਮੈਂ ਦੇਖੀ ਐ ਨਸਾਰ ਜਦ ਨਿਸਰ ਲਾਦੀ ਨਾ ਇੱਕ ਗਿੱਠ ਉੱਪਰ ਆ ਜਾਂਦੀ ਦੇਖ ਲੈ।
ਹਾਂ।
ਫਰਕ ਪੈ ਗਿਆ ਨਾ।
ਪਤਾ ਪੈਂਦਾ।
ਦੂਈ ਗੱਲ ਤੇ ਗਿੱਠ ਉੱਪਰ ਆ ਗਈ।
ਮਾਸੜ ਦੀ ਦੇਖ
ਮਾਸੜ ਦੀ ਵੀ ਦੇਖਿਆ। ਇਹ ਬਾਈ ਆਪਣਾ ਸਵਾ ਚੌਂਤੀ ਹੈ।
ਉਦੋਂ ਕਿੰਨੀ ਡਾਊਨ ਸੀ ਅੱਜ ਦੇ ਨਾਲੋਂ ਵੀ ਡਾਊਨ ਸੀ।
ਹੁਣ?
ਜਦੋਂ ਮੈਂ ਤੈਨੂੰ ਕਹਾਂ ਜਿਹਦੀ ਮਾੜੀ।
ਤਾਂ ਹੀ ਸਰ ਜੀ ਕਹੀ ਜਾਂਦਾ।
ਹੂੰ
ਕਹਿੰਦਾ ਮੈਨੂੰ ਪਿੰਡ ਵਾਲੀ ਤਕੜੀ ਲਾਦੀ ਇਹ ਸੂਏ ਪਰ ਵਾਲੀ ਗੱਲ ਤਕੜੀ ਹੋ ਗਈ ਨਾ।
ਹੂੰ।
ਹਾਂ।
ਇੱਕ ਲੱਖ ਤੇ ਵੱਧ ਗਈ। ਜੂਰੀਆ ਤਾਂ ਨਹੀਂ ਪਾਤਾ?
ਲੈ ਜੂਰੀਆ ਹੁਣ ਕਿਤੇ।
ਕਿਆ ਪਤਾ ਤੁਹਾਡਾ ਬਈ ਰਾਤ ਨੂੰ ਪਾਉਂਦੇ ਤੁਸੀਂ ਲੈ ਆਹ ਤਿਤਲੀ ਜੀ ਮਾੜੀ ਆ।
ਕਿਹੜੀ?
ਉਹ ਚੱਕੀ ਆ
ਹੂੰ। ਉਹ ਜੱਗੇ ਇੰਨੀ ਕੁ ਹਵਾ ਵੀ ਨਹੀਂ ਕਹਿੰਦੀ ਜੇ ਰੱਬ ਹੁਣ ਵੀ ਮੌਸਮ ਸਹੀ ਕਰ ਦੇਵੇ।
ਉਹ ਹਲ ਤਾਂ ਕੁਝ ਨਹੀਂ ਹੋਇਆ ਹੋਰ ਤਾਂ ਪਾਣੀ ਲਾਇਆ ਨਹੀਂ ਤੁਸੀਂ ਤਾਂ ਨੀ ਪਾਣੀ ਲਾਤਾ।
ਹਾਂ। ਉਹਨੇ ਨਹੀਂ ਪਾਣੀ ਲਾਇਆ।
ਸਾਰ ਸਾਰੀ ਤਾਂ ਕਹਿੰਦਾ ਗੱਲ
ਉਹਨੇ ਚਲਾਈ ਦੀ ਮੋਟਰ ਲਾਈਟ ਭੱਜ ਗਈ ਦੀ। ਖੱਤੀ ਲਾਤਾ ਡੈਰੀ ਪਿੱਛੇ। ਵਾਹ ਜੀ ਵਾਹ ਜੱਗੇ ਪੈਣੀ ਕਹਿੰਦੀ ਦੇਖ ਰਿਹਾ ਡਰ ਲੱਗਦਾ ਏ।
ਲੰਘ ਗਿਆ।
ਹਾਂ। ਲੰਘਿਆ ਲੁੰਘਿਆ ਤਾਂ ਹੈ ਨਹੀਂ ਬਾਈ।
ਮਾਸਟਰ ਨਾਲ ਸ਼ਰਤ ਲਾਈ ਆ ਮੈਂ।
ਹਾਂ।
ਮੀਂਹ ਨਹੀਂ ਪੈਂਦਾ।
ਕਾਤੇ
ਉਹ ਕਹਿੰਦਾ ਪਊਗਾ ਮੈਂ ਇਹ ਨਹੀਂ ਪੈਣਾ ਆਪਣੇ ਆਪਣੇ ਇਹ ਬੱਦਲੇ ਨਹੀਂ ਆਉਂਦਾ ਆਪਣੇ ਉਹ ਆਉਂਦਾ ਉਹ ਆਪਣੇ ਚਾਨਣਾ ਪਿਆ।
ਅੱਛਾ।
ਆਪਣੇ ਨੇਰੀ ਉਹ ਆਉਣੀ ਆ, ਮੀਂਹ ਨਹੀਂ ਆਉਣਾ। ਮੀਂਹ ਪੈ ਲਿਆ ਮੋਰਿੰਡੇ ਮੁੰਡੇ ਇੱਧਰ ਏਰੀਏ।
ਜੱਗੇ ਮਾਸੜ ਵਾਲੀ ਮੋਚਰ ਚੈੱਕ ਕਰੀ ਤਾਂ ਕਿੰਨੇ ਦਿਨ ਦਾ ਕੰਮ?
ਮਾਸੜ ਦੀ ਤਾਂ ਹਲੇ ਫਿਰਦੀ ਆ 40 ਚੂਲੀ ਪਰ ਤੇ 17 ਪਰ ਤਾਂ ਆਉਣ ਨੂੰ ਹਲੇ ਮਹੀਨਾ ਲੱਗ ਜਾਣਾ।
ਹਾਂ 40 ਟੈਂਪਰੇਚਰ 'ਤੇ ਫਿਰਦੀ ਹੈ ਨਹੀਂ ਬੀਜ ਲੈ ਲੈ ਕੇ ਆ ਸਾਰਾ ਕੁਝ ਉੱਪਰ ਪਿਆ ਏ।
ਹੂੰ। ਵਧੀਆ ਬੀਜ ਆ।
ਹਾਂ?
ਬੀਜ ਵਧੀਆ ਮੇਰੇ ਹਿਸਾਬ ਨਾਲ ਇਹ।
ਹਾਂ? ਲੈ।
ਬਾਕੀ ਸਮਾਂ ਦੱਸੂਗਾ।
ਬਾਈ ਬਿੰਦਰ ਬਾਈ ਨੇ ਅੱਗੇ ਫੋਨ ਲਿਆਂਦਾ ਅੱਜ ਨਵਾਂ।
ਹੂੰ।
ਐਮ ਆਈ ਦਾ।
ਨਾਲੇ ਐ ਉਹ ਲੈਣ ਹੋਏ ਤੇ ਹਾਂ 11 ਐਪਲ।
ਨਹੀਂ ਆਈਫੋਨ ਯਾਰ 11 ਫਿਰ ਆਏ ਨਾ ਜ਼ਿਆਦਾ ਪੁਰਾਣਾ ਮਾਡਲ ਹੈ। ਉਹਨੇ ਸਾਥ ਨਹੀਂ ਤਾਂ ਦੇਣਾ ਹੈਗਾ ਉਹਨੇ ਮਹੀਨੇ ਕੁ ਦਾ ਖੜ ਜਾਣਾ। ਹੁਣ ਉਹਦਾ 14000 ਦਾ ਫੋਨ ਆਇਆ ਏ।
ਹੂੰ
ਵੀ 6 GB RAM ਆ ਉਹਦੀ 128 GB ਆਪਣੀ ਹੈ ਮੈਮਰੀ ਵੀ ਵਧੀਆ ਏ ਤੇ 33 ਵਾਰ ਦਾ ਫਾਸਟ ਚਾਰਜ ਵਧੀਆ ਏ। ਠੀਕ ਆ ਚੱਲ ਉਹਦਾ ਬੱਚੇ ਦਾ ਫੋਨ ਖਰਾਬ ਹੋ ਗਿਆ ਤਾਂ। ਅੱਜ ਜਿਹੜੀ ਹੈ ਦੇਖਣ ਨੂੰ ਚੰਗੀ ਲੱਗਦੀ ਹੈ।
ਜੀਰੀ ਵਧੀਆ ਆ।
ਹੈ?
ਹੂੰ
ਲੈ ਬੱਲੇ ਐ।
ਹੂੰ ਲੈ ਵਧੀਆ ਚੀਜ਼ ਆ।
ਨਿਰਾ ਦਾਣਾ ਪਿਆ ਉੱਪਰੇ। ਆਪਣੇ ਵਾਲੀ ਕਿਆ ਕਹਿੰਦੀ? ਚੱਲ ਹੁਣ ਉਹ ਵੀ ਦੇਖਿਆ ਇਹ ਸੁਪਰੀਮ ਕਿਆ ਕਹਿੰਦੀ ਐ?
ਕਿੱਥੇ ਆ?
ਸੁਪਰੀਮ ਕਾਲੇ ਨੇ।
ਆ ਉਹੀ ਚੀਜ਼ ਆ।
ਇਹ ਅਰਜਨ ਹੈ ਉਹ 110 ਹੈ।
ਉਹ ਰਹਿਣ ਦੇ ਬਹੁਤ ਖਰਾਬ ਲੱਗ।
ਕਦੇ?
ਤਾਂ ਪਕਾ ਜਾਣ ਵਾਲੀ ਕੱਚਾ ਹਾਂ
ਆ ਬਾਈ ਵਾਲੀ। ਹਾਂ, ਲੰਘ ਨਹੀਂ ਹੋਣਾ ਨਾ।
ਵੱਜਦੀ ਆ
ਇਹ
ਇਹ ਤਾਂ ਨ- ਨੀਵੀਂ ਆ ਉਹ ਬੱਲਾਂ ਵੱਜਦੀ ਨੀ।
ਜਗੇ ਖੇਤ ਆਪਣਾ ਐਨ ਬਰਾਬਰ ਹੋ ਗਿਆ।
ਹੂੰ
ਬਸ ਇਹਨੂੰ ਦੋ ਦਿਨ ਮਿਲ ਜਾਂਦੇ ਨਾ।
ਹੂੰ ਇਹ ਕੋ ਝੁਕ ਜਾਂਦਾ।
ਹੂੰ ਚੱਲ ਕੁਛ ਨਹੀਂ ਜਿਹੜਾ ਕੋ ਦੇਣਾ ਰੱਬ ਨੇ ਉਹੀ ਦੇਣਾ।
ਚੱਲ ਦੁਨੀਆ ਦਾ ਉਹ ਤਾਂ ਹੈ
ਬਹਾਨੇ ਗਲ ਖੇਤ 'ਚ ਵੀ ਗੇੜਾ ਵੱਜ ਗਿਆ।
ਹੂੰ
ਉਹ ਤਾਂ ਤਾਂ ਜੀਰੀ ਦੇਖਣ ਆਉਣਾ ਨਹੀਂ ਤਾਂ ਹੈਗਾ।
ਮੈਂ ਮੈਂ ਮਾਸੜ ਨੂੰ ਛੱਡਣ ਆਇਆ ਵਾ।
ਹਾਂ। ਲੈ ਲੈ ਸਕੰਜੇ?
ਹਾਂ।
ਜੱਗਾ ਬਾਈ ਮਾਸਰ ਦੇ ਲੇਗਾ ਸਕੰਜੇ ਬੂਟੇ ਲਾਉਣੇ ਵਾਲੇ।
ਇੱਕ
ਪੂਰੀ ਪੂਰੀ ਦਾ
ਹੈਲੋ ਹਾਂ ਕਿੱਥੇ ਆ? ਮੱਕੀ ਤਾਂ ਨੀ ਚੱਕਣੀ ਨਾ ਮੈਂ ਨਾ ਪੁੱਛਿਆ ਕਹਿੰਦਾ ਜੇ ਚੱਕਣੀ ਚੱਕ ਦਿੰਨੇ ਚਾਰ ਬੰਦੇ ਇਕੱਠੇ ਹੋ ਕੇ ਪਿੰਡਾਂ 'ਚ।
ਪੂਰੀ ਦਾ ਫੋਨ ਆ ਗਿਆ
ਕਿੱਥੇ ਆ ਗਿਆ? ਟਰਾਲੀ ਖੜੀ ਆ ਉੱਥੇ ਟਰੈਕਟਰ ਲਿਆ ਪਾ ਕੇ ਤੈਨੂੰ ਚਕਾ ਦੇਣੇ ਚਾਰ ਜਣੇ ਹੈਗੇ।
ਆਉਣਾ ਤਾਂ ਆ ਜਾ 20 ਮਿੰਟ ਚ।
ਪੂਰੀ ਆਮਨਾ ਪੁੱਛਦਾ ਜੇ ਆਉਣਾ ਫਿਰ ਤਾਂ ਆ ਜਾ ਸੀ ਉਰੀਆਂ ਮਾਸੜ ਵੀ ਹੈਗਾ ਤਿੰਨ ਚਾਰ ਜਣੇ ਆਪਾਂ। ਪੰਡਾ ਬਾਹਰ ਵਾਂਗ ਟਰਾਲੀ ਸੁੱਟ ਕੇ ਅੰਦਰ ਕਰ ਲਾ ਜੇ ਸਾਲਾ ਡੌਲਾਂ ਭੱਜ ਗਈਆਂ।
ਕਿਆ ਕਹਿੰਦਾ?
ਦੇਖਦਾ ਮੈਂ
ਲਓ ਜੀ ਬਾਈ ਮੌਸਮ ਹੋ ਗਿਆ ਬਹੁਤ ਖਰਾਬ। ਜੀਰੀਆਂ ਵਾਸਤੇ ਨਿਰਾ ਨੁਕਸਾਨ ਹੈ ਬਾਈ। ਕਰੋ ਚੈੱਕ ਇੱਧਰ। ਹਵਾ ਚੱਲਦੀ ਮਾਰੋ ਮਾਰ। ਬਾਸਮਤੀ ਤਾਂ ਜ਼ਿਆਦਾ ਸੋਲ ਹੈ ਬਾਈ। ਬਾਸਮਤੀ ਜ਼ਿਆਦਾ ਸੋਲ ਹੈ। ਇਹ ਜ਼ਿਆਦਾ ਹੈਲਦੀ ਰਹਿੰਦੀ ਹੈ।
ਸਤਿ ਸ੍ਰੀ ਅਕਾਲ ਭਾਈ। ਚੱਜ ਕੇ ਕਰਦੇ ਘਮਾਉਣਾ ਹੀ ਆ ਹੁਣ ਤਾਂ ਸਰੂਰ ਤਾਂ ਮਾਰੀਏ
ਹਾਂ
ਲੈ।
ਕੋਈ ਜਾਂਦਾ।
ਹਾਂ
ਹਾਂਜੀ ਬਾਈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਜੱਗਾ ਕਹਿੰਦਾ ਮਾਸੜ ਕੇ ਸ਼ਰਤ ਲੱਗੀ ਵੀ ਹੈ।
ਕਾਹਦੀ
ਮੀਂਹ ਦੀ
ਵੀ ਮੀਂਹ ਪੈਣਾ ਨਹੀਂ ਹੈਗਾ ਮਹਾ ਪੈ ਜਾਣਾ।
ਪੈ ਜਾਣਾ।
ਹਾਂ।
ਮੈਂ ਤਾਂ ਹੀ ਨਾ ਅੱਠ ਵਜੇ ਕੱਖ ਵੱਢਣਾ ਮੈਨੂੰ ਵੱਢਣ ਦੇਣੇ ਕਿ ਮੈਂ ਤਾਂ ਹੀ ਮੀਂਹ ਪਵਾ ਦੇਣਾ।
ਉਹ ਨਹੀਂ ਪੈਂਦਾ ਯਾਰ। ਨਹੀਂ ਪੈਂਦਾ
ਜੱਗੇ ਸ਼ਰਤ ਲਾ ਲਾ ਮੀਂਹ ਪੈ ਜਾਣਾ।
ਮੀਂਹ ਦਾ ਪੈ ਗਿਆ।
ਇਹ ਤੇਰਾ ਭੁਲੇਖਾ ਏ।
ਆ
ਮੀਂਹ ਤਾਂ ਮੈਂ ਪਵਾ ਦੇਣਾ ਇਹ ਆ ਦੇਖਾਂ ਮੀਂਹ ਪੈਣ ਲੱਗਿਆ ਹੁਣ।
ਆ ਹੁਣ।
ਆ ਕਾਖਾ ਵਧੀਆ ਬੂਝਾ ਦੇ ਲੱਗਿਆ ਇਹ ਜਿਹਾ। ਹਵਾ ਚੱਲਦੀ ਬਹੁਤ ਮੀਂਹ ਪੈ ਜਾਣਾ। ਤੈਨੂੰ ਘਰ ਜਾਣ ਦਾ ਮੌਕਾ ਨਹੀਂ ਮਿਲਣਾ ਮੇਰੇ ਕੇ ਸ਼ਰਤ ਲਾ ਲੈ।
ਨਹੀਂ ਪੈਂਦਾ ਮੈਂ
ਹਾਂ।
ਘਰ ਜ਼ਰੂਰ ਜਾਣਾ ਅੱਡੇ ਪਰ ਨੂੰ ਜਾਣਾ ਨਹੀਂ
ਪੂਰੀ ਇੱਕ ਲੱਤ ਆਸਰੇ ਖੜਾ ਮੱਕੀ ਉਹਦੀ ਡੌਲਾਂ 'ਚ ਪਈ ਹੈ ਤੋੜੀ 'ਚ
ਬਾਈ ਪੂਰੀ ਨੂੰ ਕਰਿਆ ਦਾ ਫੋਨ।
ਹਾਂ
ਕੁਕੜੀਆਂ ਡੌਲਾਂ 'ਚ ਪਈਆਂ ਮਾਸੜ
ਅਸੀਂ ਕਿਹਾ ਬਈ ਜੇ ਚੱਕਣੀ ਆ ਤਾਂ ਆ ਜਾ।
ਹਾਂ
ਵੀ ਚਾਰ ਪੰਜ ਬੰਦੇ ਹੈਗੇ ਆਪਣਾ ਵੀ ਆ ਜਾ।
ਤੋੜ ਤੋੜ ਕੇ।
ਟਰੈਕਟਰ ਲੈ ਕੇ ਟਰਾਲਾ ਉੱਥੇ ਖੜਾ ਹੀ ਹੈ ਸੁੱਕੇ ਵਾਲਾ।
ਨਹੀਂ ਉਹਨਾਂ ਵੱਢ ਕੇ ਗੇਰੀ ਵਿੱਚ।
ਕੁਕੜੀਆਂ ਤੋੜ ਕੇ ਥੱਲੇ ਛੱਡੀਆਂ ਵੀ ਆ ਡੌਲਾਂ 'ਚ।
ਗਲਤ ਹੈ ਫਿਰ ਯਾਰ
ਹੂੰ
ਭਾਈ ਇਸ ਤਾਂ ਕਹਿਤਾ ਵੀ ਆ ਜਾ ਤੈਨੂੰ ਚਕਾ ਦਿੰਦੇ ਆ ਭਾਈ।
ਹੂੰ।
ਕਹਿੰਦਾ ਚੱਲ ਦੇਖਦਾ।
ਜੱਗੇ ਬਾਈ ਤੇਰੇ ਗਾਣੇ ਮੀਂਹ ਪੈ ਵੀ ਨਹੀਂ ਸਕਦਾ। ਕਬਰੇ ਤੁਸੀਂ ਉਹ ਰੋਕਿਆ ਪਿਆ ਏ।
ਪੂਰੀ ਇੱਕ ਲੱਤ ਆਸਰੇ ਖੜਾ ਮੇਰੇ ਹਿਸਾਬ ਨਾਲ ਉਹ ਘਰ ਤਾਂ ਹੀ ਨਹੀਂ ਆਇਆ ਉਹ ਕਹਿੰਦਾ ਜੀ ਲੱਤ ਥੱਲੇ ਤਾਂ ਹਲੇ ਨਹੀਂ ਆਇਆ ਪੁੱਛ ਜਾ।
ਲੈ ਬਹੁਤ ਲੰਘ ਗਿਆ ਉਹ ਦੇਖ।
ਲੰਘ ਗਿਆ
ਪੈਣੀ ਲੰਘ ਗਿਆ। ਪੈਣੀ ਨੂੰ ਨਹੀਂ ਸੁਰਤਾ ਨੂੰ ਗਿਆ ਜੱਗੇ ਉਹਦੇ ਕਿਹੜੇ ਹਿਸਾਬ ਨਾਲ?
ਲੱਕੀ ਨੂੰ ਫੋਨ ਕਰਕੇ
ਦੇਖਦੇ ਅੱਜ ਕਿਆ ਬਣਦਾ
ਹਾਂ ਜੱਗੇ।
ਬੱਸ ਲੈ ਜਾਣਾ ਅੱਡੇ ਜਣਾ ਸ਼ਾਮ ਨੂੰ।
ਕਾਹਦੇ?
ਪਾ ਮੀਂਹ ਨਹੀਂ ਪੈਣਾ ਬਾਲਟੀ ਹੋ ਜਾਣੀ ਫਿਰ ਮੈਂ ਕਰ ਦੂੰਗਾ।
ਅੱਛਾ ਜੇ ਪੈ ਗਿਆ ਫਿਰ ਤੈਅ ਕਰਨੀ ਹੈ
ਪੈ ਗਿਆ ਮੀਂਹ।
ਪੈ ਗਿਆ ਮੀਂਹ ਤਾਂ ਤੂੰ ਬਾਲਟੀ ਤਿਆਰ ਰੱਖ।
ਉਹ ਨਹੀਂ ਪੈਂਦਾ
ਉਹ ਨਹੀਂ ਪੈਂਦਾ ਮੀਂਹ।
ਹੋਰ ਆਪਣੇ ਪੈਣ ਦੀ ਗੱਲ ਆ ਹੁਣ ਤੂੰ ਮੋਰਿੰਡੇ ਦਾ ਨਾ ਕਹਿੰਦੀ ਪੈ ਗਿਆ।
ਆਪਣੇ ਪਊਗਾ।
ਵਾਹ ਫੇਰ ਠੀਕ ਆ।
ਮੀਂਹ
ਜਦ ਤੂੰ ਇੱਥੇ ਦੇ ਉੱਠ ਕੇ ਅੰਦਰ ਵੜ ਗਿਆ ਤਾਂ ਮੈਨੂੰ ਬਾਲਟੀ ਹੋ ਗਈ ਬਸ
ਬਾਲਟੀ ਹੋ ਗਈ
ਵਾਹ ਠੀਕ ਆ ਵਾਹ ਠੀਕ ਆ।
ਮੈਂ ਨਹੀਂ ਮੰਨਦਾ ਵੀ ਇੱਥੇ ਬੈਠੇ ਨੇ ਜ਼ਿਆਦਾ ਮੀਂਹ ਚ ਨਾ ਉਰੇ ਬੈਠਾ ਰਹੇ
ਜੱਗੇ ਮੀਂਹ ਆਇਆ ਲੈ। ਹਾਂ ਤੇ ਆ ਗਿਆ।
ਬਾਈ ਇੱਥੇ ਬੈਠਣ ਦੀ ਗੱਲ ਹੋਈ ਮੈਂ ਉਰੀ ਬੈਠੂਗਾ। ਮੈਂ ਨਹੀਂ ਉੱਠਦਾ।
ਜੱਗੇ ਤੈਨੂੰ ਇੱਕ ਦੱਸਤੀ ਗੱਲ ਇਹ ਹੋ ਜਾਣੀ ਕਿਰਪਾ।
ਉਹ ਨਹੀਂ ਮੀਂਹ ਨਹੀਂ ਪੈਂਦਾ ਮੀਂਹ ਨਹੀਂ ਪੈਂਦਾ।
ਹੂੰ। ਚੱਲ ਕੋਈ ਨਹੀਂ
ਚਾਰ ਦਿਨ ਦੀ ਸਖਤ ਮਿਹਨਤ 'ਚ ਕੁੱਕੜੀ ਤੋੜੀ ਬੰਦੇ ਨੇ ਬਾਈ ਗਰਮੀ 'ਚ ਮੀਂਹ ਉਈਓ ਪੈ ਜਾਊਗਾ।
ਹਾਂ
ਉਹਦੇ ਹਾਂ।
ਇੱਕ ਭੂ- ਪੂਰੀ ਨੇ ਰੋਕਿਆ ਮੀਂਹ ਹੈ ਨਾ ਪੂਰੀ ਦਾ ਵਿਚਾਰੇ ਦਾ ਜੀ ਕਰਦਾ ਪੈ ਵੀ ਜਾਵੇ।
ਨਹੀਂ ਨਹੀਂ ਉਹਦੀ ਮੱਕੀ ਖਰਾਬ ਹੋ ਜਾਣੀ 10 ਕੁਆਂਟਲ ਮੱਕੀ ਤੋੜੀ ਬੈਠਾ।
ਉਹਦੇ ਮਨਸੂਏ ਪਾਣੀ ਚਾਹੀਦਾ। ਉਹਦੇ ਮਨਸੂਏ ਪਾਣੀ ਚਾਹੀਦਾ ਏ। ਤੇ ਉਰੇ ਉਹਨੂੰ ਚਾਹੀਦਾ ਨਹੀਂ ਹੈਗਾ ਦੋਹੇ ਮਨਾਂ 'ਚ ਫਸਿਆ ਪਿਆ ਏ।
ਉਹ ਉਰੇ ਹਾਂ ਮੱਕੀ 10 ਕੁਆਂਟਲ ਖਰਾਬ ਹੋ ਜਾਣੀ ਕੁੱਕੜੀਆਂ ਡੌਲਾਂ 'ਚ ਪਈਆਂ ਤੋੜੀਆਂ ਵੀਆਂ।
ਚੱਲਦੇ ਫਿਰ ਅੱਜ।
ਸਿਆੜ ਭਰੇ ਪਏ ਆ।
ਅੱਜ ਸ਼ਾਮ ਨੂੰ ਚੁਕਾ ਦਿੰਦੇ ਆ।
ਮੈਂ ਤਾਂ ਕਿਹਾ ਆ ਜਾ ਮੈਂ ਕਿਹਾ।
ਹੂੰ ਆਹ ਦੇਖੋ ਬਾਈ ਆਹ ਸਾਈਡ ਨੂੰ। ਜੱਗੇ ਆਪਣੇ ਮੱਡ ਵਾਲੇ ਖੇਤਾਂ 'ਚ ਨਿਗਾਹ ਮਾਰਿਆ ਜਾ ਕੇ ਆ ਚਿੱਟੀ ਬੱਦਲੀ ਗਈ ਸਾਰੀ। ਹਾਂ।
ਲੈ ਦੀ ਚਰੀ ਤਾਂ ਕੱਖਾਂ ਹਾਂ।
ਪਰ ਲਈ ਪਰ
ਬਾਈ ਹੋ ਗਈ ਕਿਰਪਾ?
ਨਹੀਂ ਬੜੀ ਚਰੀ।
ਕਿਰਪਾ ਪੁਰਾਣੀ
ਅਰੇ ਖੜਕਾ ਜਿਹਾ ਹੁੰਦਾ।
ਯਾਰ ਤੇਰੀ ਜਿਹੜੀ ਮੇਨ ਚਰੀ ਬੜੇ ਬੂਟਿਆਂ 'ਚ ਉਹ ਕਿਆ ਵਧੀਆ ਕੱਚੀ ਚਰੀ ਆ।
ਉਹੀ ਪਾਉਂਦਾ।
ਆਹ ਆਈਟਮ ਆ ਫਿਰ।
ਨੱਕ ਫੁੱਲ ਮਾਰਦੀ ਆ ਉਹਨੂੰ
ਉਹ ਚਰੀ ਨੂੰ ਵੀ। ਬਾਜਰੇ ਨੂੰ ਚਰੀ ਨੂੰ।
ਮੈਂ ਕੱਲ ਜਾਈ
ਲੋ ਜੀ ਬਾਈ ਪਾਰਟੀ ਹੋ ਗਈ।
ਉਹ ਇਹਦਾ ਪੂਰਾ ਲੰਗ
ਲਓ ਬਾਈ ਮੀਂਹ ਲੱਗ ਗਿਆ ਪੈਣ।
ਹਾਂ। ਲਓ ਜੀ ਬਾਈ ਫੋਨ ਲੈਣ ਆਏ ਆ ਜੀ।
ਕਰ ਦੋ ਆਪਣੇ
ਹਾਂਜੀ ਵੀਰ ਜੀ ਕੱਢ ਦੋ। ਹਾਂ ਵਿੰਦਰ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਮਾਡਲ ਲੈਣਾ?
ਦੇਖਦੇ ਹਾਂ ਹੁਣ।
ਹਾਂ। ਕਿਹੜਾ ਮਾਡਲ ਹੈ ਵੀਰ ਜੀ ਦੱਸਿਓ ਮਾੜਾ ਜਿਹਾ।
Redmi 13 5G ਵੀਰੇ ਨਵਾਂ ਆਇਆ।
ਠੀਕ ਹੈ ਜੀ।
108 ਮੈਗਾਪਿਕਸਲ ਕੈਮਰੇ ਦੇ ਨਾਲ।
ਬੱਲਾ ਬੱਲਾ ਜੀ। ਵਿੰਦਰ ਬਾਈ ਹਟਦਾ ਨਹੀਂ ਹੈਗਾ। ਕਿੰਨੇ ਕਿਲੋਮੀਟਰ ਤੱਕ ਮਾਰ ਕਰੂਗਾ ਜੀ ਇਹ?
ਇਹਦਾ ਹੁਣ ਤੁਸੀਂ ਜਿੰਨੀ ਕਰਾ ਦੋਗੇ।
ਟਾਈਮ ਦੱਸੂਗਾ।
ਹਾਂਜੀ ਹਾਂਜੀ।
ਬਈ ਮੁਬਾਰਕ ਹੋ ਗਿਆ ਵਿੰਦਰ ਬਾਈ ਕਹਿੰਦੀ ਮਾਡਲ ਇਹਨੇ ਕਈ ਦੇਖੇ ਮੋਟੋਰੋਲਾ ਵੀ ਦੇਖਿਆ ਸੈਮਸੰਗ ਵੀ ਦੇਖਿਆ ਇਹ। ਸਾਰੇ ਦੇਖ ਲਏ ਪਸੰਦ ਫਿਰ ਆਹ ਆਇਆ 5G ਹੈ ਜੀ?
ਹਾਂਜੀ ਹਾਂਜੀ 5G ਵੀਰੇ
ਬਸ ਠੀਕ ਹੈ ਜੀ। ਸਮਾਨ ਇਹਨੇ ਕਿ ਆਪਾਂ ਨੂੰ ਕਹਿੰਦੇ ਵਧੀਆ ਮਿਲ ਗਿਆ ਨਾਲ।
ਆਹ ਲੱਗਦੇ ਲੈਣਾ ਪੈਂਦਾ ਹੁੱਕੇ ਹੁੱਕੇ ਚਲੀ ਜਾਂਦਾ ਉਹ ਵੀ।
ਦੇਖੀਆਂ ਕਵਰ ਕਹੇਗਾ ਬਾਈ।
ਮੋਬਾਈਲ ਵਿੱਚ ਪਿਆ ਵੀਰੇ
ਹਾਂਜੀ ਨਾ ਨਾ ਕਵਰ ਦੇਖਣਾ ਇਹਨਾਂ ਦੀ।
ਖਬਰ ਹੋਈ ਜਾਂਦੀ ਆ।
ਕਵਰ ਦਾ ਸ਼ੌਕੀਨ ਆ ਵਿੰਦਰ ਬਾਈ ਕਹਿੰਦਾ ਕਵਰ ਨਾਲ ਮਿਲਣਾ ਚਾਹੀਦਾ।
ਨਾ ਨਾ।
ਨਹੀਂ ਜਿਹੜਾ ਨਾਲ ਦਾ ਕਵਰ ਹੈ ਨਾ ਇਹ ਥੋੜਾ ਜਿਹਾ ਵਧੀਆ ਹੁੰਦਾ।
ਇਹਦੀ ਜ਼ਿਆਦਾ ਸੇਫਟੀ ਰਹਿੰਦੀ ਹੈ।
ਹਾਂ। ਇਹ ਵੀਰ ਦਾ ਦਾ ਵੀ ਕੈਮਰੇ ਥੋੜੇ ਜਿਹੇ ਬਾਹਰ ਹੈ ਪਰ ਕਵਰ ਪੈ ਕੇ ਦਿਖਾਇਓ ਮਾੜੇ ਕਿੱਦਾਂ ਲੱਗਦੇ ਜੀ। ਕੋਈ ਫਰਕ ਨਹੀਂ ਯਾਰ ਵਿੰਦਰ ਬਾਈ।
ਲਓ ਵਿੱਚੇ ਕਵਰ ਹੋ ਗਏ
ਡੰਮੀ ਗਿੱਲ ਤੇ ਸਾਜਾ ਸੱਜਦਾ ਇਹ ਡੰਮੀ ਚੀਜ਼ ਹੋਰ ਹੈ।
ਠੀਕ ਆ।
ਲੈ। ਕਰ ਦੋ ਜੀ ਔਨ ਫਿਰ।
ਦਿਓ ਭਾਜੀ ਜਿਹੜਾ ਸਿਮ ਪਾਣਾ ਕੈਸ਼ ਕਰਨਾ ਜਾਂ ਫਾਈਨੈਂਸ ਕਰਨਾ ਹੈ
ਸਿੰਮ ਤਾਂ ਘਰੇ ਪਿਆ ਹੁਣ ਲੈ ਕੇ ਆਇਆ
ਮੈਂ ਕੈਸ਼ ਕਰਨਾ ਜਾਂ ਫਾਈਨੈਂਸ
ਇਹ ਗੂਗਲ ਪੇ ਕਰ ਦੇਣੇ ਜੀ। 33 ਵਾਟ ਦਾ ਚਾਰਜ ਮਿਲ ਗਿਆ ਬਾਈ ਵਿੰਦਰ।
ਇਹਦੇ ਨਾਲ ਗਲਾਸ ਗਲੂਸ ਵਗੈਰਾ।
ਸਕਰੀਨ ਗਾਰਡ ਲੱਗਿਆ ਭਾਜੀ ਜਦ ਤੱਕ ਆਹ ਵਾਲਾ ਕਵਰ ਹੋਇਆ ਕੁਝ ਕਰਨ ਦੀ ਲੋੜ ਨਹੀਂ ਆਪਾਂ ਨੂੰ ਜੀ।
ਪੁੱਛਿਆ ਸਿੰਘ ਕੀ ਕਹਿੰਦਾ ਉਹ?
ਲੋ ਜੀ ਬਾਈ ਬੇਲਾ ਚੌਂਕ ਨਾਕਾ ਲੱਗਿਆ ਹੋਇਆ ਹੈ, ਉਹ ਦੇਖੋ।
ਲਾ ਲਓ ਇੱਥੇ।
ਕਹਿੰਦੇ ਕੋਈ ਨਹੀਂ ਬਖਸ਼ਿਆ ਅੱਜ ਇਹਨਾਂ ਨੇ।
ਕੋਈ ਨਹੀਂ ਛੱਡਦੇ ਕੋਈ ਨਹੀਂ ਛੱਡਦੇ ਬਾਈ ਕਹਿੰਦੇ ਬਚੋ।
ਆ ਪੂਰੀ ਕੋਈ ਨਹੀਂ ਛੱਡਿਆ।
ਹਾਂ ਭਲਾਈ ਆ ਬਚਣੇ।
ਨਾਕੇ ਦਾ ਬਾਈ ਇੰਨਾ ਡਰ ਆ ਅੱਜ ਇਹਨਾਂ ਨੇ ਕੋਈ ਨਹੀਂ ਛੱਡਿਆ ਕਹਿੰਦੇ ਆ ਜਾਓ।
ਅੱਜ ਤਾਂ ਇਹ ਜਿਕਣਾ ਬਾਉਣੀ ਕਰਨ ਲੱਗੇ ਹੁੰਦੇ ਇਕਣਾ।
ਇਕੜਾ ਏ। ਤਰੀਕੇ ਬਹੁਤ ਆ ਬੇਲਾ ਚੌਂਕ ਤੇ ਲੰਘਣੇ ਦੇ। ਪਰ ਬਾਈ ਆਪਣੇ ਕਾਗਜ਼ ਪੱਤਰ ਪੂਰੇ ਰੱਖੋ ਫਿਰ ਵੀ ਬਚਾਓ ਚ।
ਕਾਗਜ਼ ਪੱਤਰ ਉਹ ਪੂਰੇ ਹੋਣਗੇ ਫੇਰ ਵਧੀਆ ਫੇਰ ਆਪਾਂ ਅੱਗੇ।
ਹਾਂ ਬਚਾਓ ਚ ਬਚਾਓ ਆ।